ਇਹ ਤਾਂ ਅਸੀਂ ਤੁਹਾਨੂੰ, ਮੈਂ ਐਗਜ਼ੈਕਟ ਫਿਗਰ ਨਹੀਂ ਇੱਥੇ ਦੱਸ ਸਕਦਾ, ਪਰ ਜਦੋਂ ਸਾਡਾ ਸਮਿਟ ਹੋਊਗਾ ਉਸ ਵੇਲੇ ਉਹ ਸਾਡੇ ਨਾਲ ਸਾਰਾ ਕੁਝ ਉਹ ਲਿਖਤੀ ਚ ਕਰਕੇ ਜਾਣਗੇ। ਸਾਰੀਆਂ ਜਿਵੇਂ ਲਗਭਗ ਕਿੰਨੀਆਂ ਕੰਪਨੀਆਂ ਜਿਹੜੀਆਂ ਜਾਪਾਨ ਤੇ ਕੋਰੀਆ ਦੀਆਂ ਹੋਣਗੀਆਂ ਜਿਹੜੀਆਂ, ਜਿਵੇਂ ਰੋਡ ਸ਼ੋਅ ਹੈ, ਰੋਡ ਸ਼ੋਅ 'ਚ ਤਾਂ 200 ਤੋਂ ਵੱਧ ਕੰਪਨੀਆਂ ਸੀ। ਸੋ ਮੈਨੂੰ ਲੱਗਦਾ ਵੀ ਜਾਪਾਨ ਤੇ ਕੋਰੀਆ ਚੋਂ ਘੱਟੋ ਘੱਟ ਮਤਲਬ ਲਾ ਲਓ ਵੀ 250 ਦੇ ਨੇੜੇ ਤੇੜੇ ਕੰਪਨੀਆਂ, ਜਿਨ੍ਹਾਂ ਚੋਂ 10-15 ਤਾਂ ਮੇਜਰ ਨੇ। ਟੋਪਨ ਹੋ ਗਿਆ, ਆਈਚੀ ਸਟੀਲ ਹੋ ਗਿਆ, ਟੋਇਟਾ ਹੋ ਗਿਆ, ਯਨਮਾਰ ਹੋ ਗਿਆ, ਜਾਂ ਆਪਣਾ ਹੋਂਡਾ ਹੋ ਗਿਆ, ਯਾਮਾ ਹੋ ਗਿਆ, ਹੈਨਾ, ਇਹ ਤਾਂ ਵੱਡੀਆਂ ਨੇ। ਤੇ ਬਾਕੀ ਜਿਹੜੀਆਂ ਛੋਟੀਆਂ ਕੰਪਨੀਆਂ ਨੇ ਉਹ ਵੀ ਆਉਣਗੀਆਂ। ਤੇ ਉਹ ਸਭ ਤੋਂ ਇੱਕ ਮੈਂ ਵੱਡੀ ਜਿਹੜੀ ਤੁਹਾਨੂੰ ਦੱਸ ਕੇ ਅੱਜ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਅਸੀਂ ਰੀਸੈਂਟਲੀ ਜਿਹੜੀ ਪਿਛਲੀ ਕੈਬਨਿਟ ਕੀਤੀ ਸੀ, ਉਹਦੇ ਵਿੱਚ ਇੱਕ ਫੈਸਲਾ ਲਿਆ ਗਿਆ ਕਿ ਕਈ ਵਾਰੀ ਕੀ ਹੁੰਦਾ, ਸਰਕਾਰੀ ਟੈਂਡਰ ਨੇ, ਕੋਈ ਦਵਾਈਆਂ ਦੀ ਕੰਪਨੀ ਹੈ ਕਿਸੇ ਦੀ, ਉਹ ਪ੍ਰਾਈਵੇਟ ਹਸਪਤਾਲਾਂ ਨੂੰ ਦਵਾਈ ਸਪਲਾਈ ਕਰਦੇ, ਨਵੀਂ ਕੰਪਨੀ ਹੈ, ਦਵਾਈਆਂ ਬਹੁਤ ਵਧੀਆ ਨੇ, ਉਹ ਸਰਕਾਰ ਨਾਲ ਕੋਈ ਐਗਰੀਮੈਂਟ ਕਰਨਾ ਚਾਹੁੰਦੇ ਨੇ, ਆਮ ਆਦਮੀ ਕਲੀਨਿਕ ਦੇ ਵਿੱਚ ਦਵਾਈਆਂ ਸਪਲਾਈ ਕਰਨਾ ਚਾਹੁੰਦੇ ਨੇ। ਪਰ ਸਾਡੇ ਇੱਕ ਕਲੌਜ਼ ਸੀਗਾ, ਸਿਰਫ ਵੱਡੀਆਂ ਕੰਪਨੀਆਂ ਜਿਹੜੀਆਂ ਉਹ ਆ ਸਕਦੀਆਂ ਨੇ, ਇੰਨੇ ਕਰੋੜ ਰੁਪਏ ਤੋਂ ਉੱਪਰ ਟਰਨਓਵਰ ਹੋਣਾ ਚਾਹੀਦਾ ਤੇ ਇੰਨਾ ਐਕਸਪੀਰੀਅੰਸ ਹੋਣਾ ਚਾਹੀਦਾ। ਹੁਣ ਜਦੋਂ ਆਪਾਂ ਨੂੰ ਮੌਕਾ ਹੀ ਨਹੀਂ ਦੇਵਾਂਗੇ, ਉਹਨਾਂ ਦਾ ਐਕਸਪੀਰੀਅੰਸ ਕਿਵੇਂ ਹੋਊਗਾ? ਜਦੋਂ ਉਹਨਾਂ ਨਾਲ ਕੰਮ ਹੀ ਨਹੀਂ ਕਰਾਂਗੇ, ਉਹਨਾਂ ਦਾ ਟਰਨਓਵਰ ਕਿਵੇਂ ਹੋਊਗਾ? ਫਿਰ ਤਾਂ ਨਵਿਆਂ ਨੂੰ ਤਾਂ ਮੌਕਾ ਹੀ ਨਹੀਂ ਮਿਲਣਾ ਜੀ। ਐਮਐਸਐਮਈ ਉਹਦੇ ਵਿੱਚ ਅਸੀਂ ਐਡ ਕਰਤਾ। ਹੁਣ ਅਸੀਂ ਫਾਈਨਾਂਸ ਵਾਲਾ ਤੇ ਐਕਸਪੀਰੀਅੰਸ ਵਾਲਾ ਕਲੌਜ਼ ਕੱਟਤਾ ਕਿ ਕੋਈ ਵੀ ਨਵੀਂ ਕੰਪਨੀ ਆਵੇ, ਕੁਆਲਿਟੀ ਪੱਖੋਂ ਅਸੀਂ ਉਹਨਾਂ ਦਾ ਟੈਸਟ ਲਵਾਂਗੇ, ਕੁਆਲਿਟੀ ਦਿਖਾ ਦੇ ਸਾਨੂੰ, ਕੁਆਲਿਟੀ ਪੱਖੋਂ ਕੋਈ ਕੰਪਰੋਮਾਈਜ਼ ਨਹੀਂ, ਪਰ ਤੁਸੀਂ ਆ ਕੇ ਚਾਹੇ ਸੜਕਾਂ ਦਾ ਠੇਕਾ ਲੈਣਾ, ਚਾਹੇ ਪੁਲਾਂ ਦਾ ਠੇਕਾ ਲੈਣਾ, ਚਾਹੇ ਕੋਈ ਸਕੂਲ ਬਣਾਉਣਾ ਹੈ, ਹਸਪਤਾਲ ਬਣਾਉਣਾ ਹੈ, ਦਵਾਈਆਂ, ਜੋ ਮਰਜ਼ੀ, ਤੁਸੀਂ ਸਰਕਾਰ ਨਾਲ ਟੈਂਡਰ ਦੇ ਵਿੱਚ ਆਉਣਾ ਹੈ। ਪਹਿਲੇ ਕਦੋਂ ਟੈਂਡਰ ਹੀ ਨਹੀਂ ਪਾ ਸਕਦੇ ਇਹਦੇ ਕਰਕੇ। ਉੱਤੋਂ ਚਾਰ ਪੰਜ ਕੰਪਨੀਆਂ ਹੁੰਦੀਆਂ ਸੀ, ਉਹੀ ਆਪ ਚ ਆਪ ਸਮਝੌਤਾ ਕਰ ਲੈਂਦੇ ਸੀ ਵੀ ਤੂੰ ਇਹਦਾ ਪਾ ਦੀਂ, ਮੈਂ ਇਹਦਾ ਪਾ ਦੂੰ, ਚਲੋ ਜੀ ਨਿਬੜ ਗਿਆ ਕੰਮ। ਹੁਣ ਕੰਪੀਟੀਸ਼ਨ ਵੀ ਵਧੂਗਾ, ਸਾਰੀਆਂ ਕੰਪਨੀਆਂ ਐਮਐਸਐਮਈ ਚ ਜਿੰਨੀਆਂ ਛੋਟੀਆਂ ਕੰਪਨੀਆਂ, ਉਹਨਾਂ ਨੂੰ ਵੀ ਮੌਕਾ ਮਿਲੂਗਾ ਕਿ ਕੋਈ ਤੁਹਾਨੂੰ 60 ਕਰੋੜ ਜਾਂ 70 ਕਰੋੜ ਜਾਂ 80 ਕਰੋੜ ਜਿੰਨਾ ਵੀ ਹੈ, ਕੋਈ ਟਰਨਓਵਰ ਦੀ ਕੰਡੀਸ਼ਨ ਨਹੀਂ, ਕੋਈ ਐਕਸਪੀਰੀਅੰਸ ਦੀ ਕੰਡੀਸ਼ਨ ਨਹੀਂ। ਆਓ ਤੁਸੀਂ ਨਵੀਂ ਕੰਪਨੀ ਹੈ, ਉਹ ਸਗੋਂ ਜ਼ਿਆਦਾ ਉੱਚੇ ਟੈਂਡਰ ਪਾਉਣਗੇ, ਉਹ ਆਪਣੇ ਬਿਜ਼ਨਸ ਨੂੰ ਵਧਾਉਣ ਵਾਸਤੇ। ਉਹ ਕਹਿੰਦੇ ਅਸੀਂ ਨੋ ਪ੍ਰੋਫਿਟ ਨੋ ਲਾਸ ਤੇ ਵੀ ਕੰਮ ਕਰਨ ਨੂੰ ਤਿਆਰ ਹਾਂ, ਪਰ ਸਾਨੂੰ ਮੌਕਾ ਤਾਂ ਮਿਲੇ ਨਾ। ਐਕਸਪੀਰੀਅੰਸ ਤਾਂ ਤਾਂ ਹੀ ਹੋਊਗਾ ਜੇ ਮੌਕਾ ਮਿਲੂਗਾ।
ਸੀਐਮ ਸਾਹਿਬ, ਜ਼ਿਆਦਾਤਰ ਕੰਪਨੀਆਂ ਮੋਹਾਲੀ ਤੋਂ ਹੀ ਆਉਣਗੀਆਂ, ਮੋਹਾਲੀ ਚ ਇੰਟਰਸਟ ਦਿਖਾ?
ਨਹੀਂ, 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 ਹੁਣ ਜਿਵੇਂ ਲੁਧਿਆਣੇ ਦੀਆਂ ਕੰਪਨੀਆਂ ਨੇ, ਅੰਮ੍ਰਿਤਸਰ ਟੈਕਸਟਾਈਲ ਵਾਲੇ ਨੇ, ਇਹ ਰੋਪੜ ਵਾਲੇ ਨੇ ਜਿਹੜੇ ਆਈਚੀ, ਜਿਹੜੇ ਆਪਣਾ ਜਿਨ੍ਹਾਂ ਦਾ ਉਹ ਸੀਗਾ ਮੈਕਸ ਵਾਲਿਆਂ ਦਾ ਜਿਹੜਾ ਲਿਆ ਸੀ ਉਹਨਾਂ ਨੇ, ਯਨਮਾਰ ਵਾਲੇ, ਹੁਸ਼ਿਆਰਪੁਰ ਵੀ ਨੇ, ਉਹ ਸਾਰੇ ਪੰਜਾਬ ਵਾਸਤੇ। ਮੋਹਾਲੀ ਤਾਂ IT sector ਜਾਂ ਰਿਸਰਚ ਐਂਡ ਡਾਟਾ ਸੈਕਟਰ, ਉਹ ਮੋਹਾਲੀ ਚ ਇੰਟਰਸਟਡ ਨੇ। ਬਾਕੀ ਫੈਕਟਰੀਆਂ ਲਾਉਣ ਵਾਸਤੇ ਕੋਈ ਰਾਜਪੁਰੇ, ਕੋਈ ਦੋਰਾਹੇ ਹੈ, ਤੇ ਉਹ ਜਿੱਥੇ ਜਿੱਥੇ ਉਹਨਾਂ ਨੂੰ ਰੇਲ ਲਿੰਕ ਜਾਂ ਏਅਰ ਲਿੰਕ ਜਾਂ ਰੋਡ ਲਿੰਕ ਜਿਹੜਾ ਚਾਹੀਦਾ, ਉਹ ਜਿੱਥੇ ਜਿੱਥੇ ਉਹਨਾਂ ਨੂੰ ਸੂਟ ਕਰੂਗਾ, ਉੱਥੇ ਉੱਥੇ ਆ ਜਾਣਗੇ।
ਸੀਐਮ ਸਾਹਿਬ, ਜਿਹੜੀਆਂ ਮੌਜੂਦਾ ਜਾਪਾਨ ਦੀਆਂ ਕੰਪਨੀਆਂ ਜਿਹੜੀਆਂ ਇੱਥੇ ਹੈਗੀਆਂ ਨੇ, ਕੀ ਉਹ ਕਿਸ ਤਰੀਕੇ ਮਦਦ ਕਰ ਰਹੀਆਂ ਨੇ ਪੰਜਾਬ ਸਰਕਾਰ ਦੀ, ਤਾਂ ਕਿ ਹੋਰ ਕੰਪਨੀਆਂ ਇੱਥੇ ਇਨਵੈਸਟ ਕਰ ਸਕਣ?
ਹਾਂਜੀ, ਉਹ ਵੀ ਆਏ ਸੀ ਨਾਲ। ਨੈਰੋਲਕ ਵੀ ਆਪਣੇ ਕੋਲੇ ਹੈ, ਯਾਮਾ, ਹੋਂਡਾ ਹੈ ਨਾ, ਯੈਨਮਾਰ, ਸਾਰੀਆਂ ਕੰਪਨੀਆਂ, ਔਰ 9 ਤੋਂ 10 ਕੰਪਨੀਆਂ ਇਹੋ ਜਿਹੀਆਂ ਨੇ ਜਿਹੜੀਆਂ ਇੱਥੇ ਹੈਗੀਆਂ ਨੇ ਜਾਪਾਨ ਦੀਆਂ, 5 ਤੋਂ 7 ਕੰਪਨੀਆਂ ਹੈਗੀਆਂ ਨੇ ਜਿਹੜੀਆਂ ਕੋਰੀਆ ਦੀਆਂ। ਅਸੀਂ ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਆਪਣਾ, ਕਿਉਂਕਿ ਤੁਸੀਂ ਕਲਚਰ ਡਿਵੈਲਪ ਕਰ ਲਿਆ ਜੈਪਨੀਜ਼ ਉੱਥੇ ਤੇ ਕੋਰੀਅਨ, ਤੁਸੀਂ ਹੋਰ ਕੰਪਨੀਆਂ ਨੂੰ ਵੀ ਨਾਲ ਲੈ ਜਾਓ। ਤੇ ਉਹ ਕਹਿੰਦੇ ਵੀ ਅਸੀਂ ਤੁਹਾਡੇ ਬ੍ਰਾਂਡ ਐਂਬੈਸਡਰ ਬਣ ਕੇ ਅਸੀਂ ਦੱਸਾਂਗੇ ਕਿ ਆਹ ਸਾਨੂੰ ਉੱਥੇ ਬੈਨੀਫਿਟਸ ਨੇ, ਆਹ ਰੇਟ ਤੇ ਸਾਨੂੰ ਬਿਜਲੀ ਮਿਲ ਰਹੀ ਹੈ, ਆਹ ਰੇਟ ਤੇ ਸਾਨੂੰ ਜਿਹੜਾ ਹੋਰ ਸਾਰਾ ਜਿਹੜੀਆਂ ਚੀਜ਼ਾਂ ਮਿਲ ਰਹੀਆਂ ਨੇ, ਤੇ ਸਾਨੂੰ ਸਰਕਾਰ ਵੱਲੋਂ ਆਹ ਹੈਲਪ ਮਿਲ ਰਹੀ ਹੈ, ਫੈਡਰਲ ਗਵਰਨਮੈਂਟ ਵੱਲੋਂ ਆਹ ਜਿਹੜੀ ਹੈ ਮਿਲ ਰਹੀ ਹੈ ਹੈਲਪ ਸਾਨੂੰ। ਤੇ ਉਹ ਸਾਰਾ ਕੁਝ ਰਿਸਰਚ ਕਰਕੇ ਉਹ ਤੋਂ ਬਾਅਦ ਫਿਰ ਆਉਣਗੇ। ਦੇਖੋ, ਇਹ ਤਾਂ ਅਨਲਿਮਟਿਡ ਹੈ ਜੀ ਨੌਕਰੀ। ਤਾਂ ਹੁਣ ਤੱਕ ਆਪਾਂ 4.5 ਲੱਖ ਤੋਂ ਉੱਪਰ ਨੌਕਰੀਆਂ ਪੈਦਾ ਹੋ ਚੁੱਕੀਆਂ ਨੇ ਇੱਥੇ। ਮਤਲਬ ਲਗਭਗ 1.5 ਲੱਖ ਕਰੋੜ ਜਿਹੜਾ ਆ ਗਿਆ ਉਹ ਇਸ ਟੈਨਿਓਰ ਦੇ ਵਿੱਚ। ਜਿਵੇਂ ਟਾਟਾ ਸਟੀਲ ਹੈ, ਉਹ ਸਾਈਕਲ ਵੈਲੀ ਚ, ਸਨਾਤਨ ਟੈਕਸਟਾਈਲ ਹੈ, ਮਹਿੰਦਰਾ ਹੈ, ਹੈ ਨਾ, ਬਰਵੀਓ ਹੈ ਤੇ ਫਰੈਡਨਬਰਗ ਹੈ, ਜਿੰਨੀਆਂ ਨਵੀਆਂ ਕੰਪਨੀਆਂ, ਰਾਇਲ ਡੀ ਹਾਊਸ ਹੈ ਜਿਹੜੇ ਕੈਟਲ ਫੀਡ ਬਣਾਉਂਦੇ ਆ, ਡੱਚ ਕੰਪਨੀ ਹੈ। ਤੇ ਉਹਦੇ ਚ ਬਹੁਤ ਸਾਰੀਆਂ ਨੌਕਰੀਆਂ। ਨੌਕਰੀਆਂ ਦਾ ਦੇਖੋ, ਜੇ 1.5 ਲੱਖ ਕਰੋੜ ਦੇ ਨਾਲ 4.5 ਲੱਖ ਨੌਕਰੀ ਮਿਲ ਸਕਦੀ ਹੈ, ਸਾਡੇ ਕੋਲ ਹੋਰ ਪੈਸੇ, ਮਤਲਬ ਕੰਪਨੀਆਂ ਆ ਗਈਆਂ, ਹੋਰ ਨੌਕਰੀਆਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਜਿਵੇਂ ਹੁਣ ਬਰਬੀਓ ਕੰਪਨੀ ਹੈ, ਤੁਸੀਂ ਜਾ ਕੇ ਆਇਓ ਕਦੇ, ਇਹ ਪਟਾਲ ਕਲਾਂ ਹੈ ਲਹਿਰੇ ਗਾਗੇ ਕੋਲ, ਲਹਿਰੇ ਗਾਗੇ ਕੋਲ। ਮੇਰੇ ਨਾਲ ਦੋ ਤਿੰਨ ਮੁੰਡੇ ਇੱਧਰਲੇ ਇਲਾਕੇ ਦੇ ਗਨਮੈਨ ਨੇ, ਉਹ ਕਹਿੰਦੇ ਸਾਡੇ 20-20 ਹਜ਼ਾਰ ਰੁਪਇਆ ਉਹ ਟਰੈਕਟਰ ਦੇ ਡਰਾਈਵਰ ਨੂੰ ਦਿੰਦੇ ਆ ਜੀ, ਨਾਲੇ ਟਰੈਕਟਰ ਦਾ ਕਿਰਾਇਆ ਅਲੱਗ ਦਿੰਦੇ ਆ ਉਹਨੂੰ, ਵੀ ਜਿਹੜਾ ਟਰੈਕਟਰ ਲੱਗਿਆ ਹੋਇਆ ਪਰਾਲੀ ਲੈ ਕੇ ਆਉਣ ਤੇ ਜਾਂ ਕੋਈ ਵੀ ਟਰਾਂਸਪੋਰਟੇਸ਼ਨ ਵਾਸਤੇ 20-20 ਹਜ਼ਾਰ ਰੁਪਈਆ। ਉਹ ਕਹਿੰਦੇ ਸ਼ਾਮ ਨੂੰ ਘਰੇ ਆ ਜਾਂਦੇ ਨੇ ਤੇ ਉੱਥੇ ਨਾ ਕੋਈ ਪੋਲੂਸ਼ਨ ਹੈ, ਨਾ ਕੋਈ ਉੱਥੇ ਖੜਕਾ ਹੁੰਦਾ। ਤੇ ਉਹ ਕਹਿੰਦੇ 50,000 ਏਕੜ ਦੇ ਵਿੱਚ ਪਰਾਲੀ ਨਹੀਂ ਫੂਕਣ ਦਿੰਦੇ ਉਹ। ਸਿਰਫ 50,000 ਤਾਂ ਫਿਰ ਇੱਕ ਵਿਧਾਨ ਸਭਾ ਹਲਕਾ ਵੀ ਨਹੀਂ ਹੋਇਆ, 50,000 ਤਾਂ 50 ਪਿੰਡਾਂ ਦਾ ਹੀ ਹੋ ਗਿਆ ਸਮਝ ਲਓ। ਜੇ ਇਸ ਤਰ੍ਹਾਂ ਦਾ ਸਾਡੇ ਕੋਲੇ ਇਨਫਰਾਸਟ੍ਰਕਚਰ, ਇਹਨਾਂ ਕੋਲ ਵੱਡੀਆਂ ਨੇ, ਜਾਪਾਨ ਵਾਲਿਆਂ ਕੋਲ ਵੱਡੀਆਂ ਟੈਕਨੋਲੋਜੀ ਨੇ ਲੇਟੈਸਟ। ਅਸੀਂ ਕਿਹਾ ਤੁਸੀਂ ਆ ਜਾਓ, ਸਾਡੇ ਕੋਲ ਤਾਂ ਪਰਾਲੀ ਤਾਂ ਮੁੱਕਣੀ ਨਹੀਂ ਸਾਡੇ ਕੋਲ। ਜਦੋਂ ਅਸੀਂ ਚੌਲ ਪੈਦਾ ਕਰਦੇ ਨਾਲ ਪਰਾਲੀ ਪੈਦਾ ਹੁੰਦੀ ਹੈ।
ਸੀਐਮ ਸਾਹਿਬ, ਕੋਈ ਉਹਨਾਂ ਨੇ ਸਕਿਲਡ ਜਿਹੜੀ ਲੇਬਰ ਚਾਹੀਦੀ ਹੈ, ਉਸ ਨੂੰ ਲੈ ਕੇ ਕੋਈ ਉਹਨਾਂ ਨੇ ਕਿਹਾ ਵੀ ਸਾਨੂੰ ਇੰਨੀ ਸਟਰੈਂਥ ਵਾਲੀ ਚਾਹੀਦੀ ਹੈ?
ਜੀ, ਉਹਨਾਂ ਨੇ ਸਾਨੂੰ ਨਹੀਂ, ਅਸੀਂ ਉਹਨਾਂ ਨੂੰ ਜੋ ਯੂਨੀਵਰਸਿਟੀ ਦਾ ਦੱਸਿਆ ਤੇ ਅਸੀਂ ਉਹਨੂੰ ਦੱਸਿਆ ਵੀ ਆਹ ਸਾਡੇ ਕੋਲੇ ਇਸ ਕਿਸਮ ਦੀ ਲੇਬਰ ਹੈ, ਤੁਸੀਂ ਦੱਸ ਦਿਓ ਸਾਨੂੰ ਤੁਹਾਨੂੰ ਕਿਸ ਕਿਸਮ ਦਾ ਟੈਲੈਂਟ ਚਾਹੀਦਾ, ਅਸੀਂ ਉਹ ਸਕਿਲਡ ਕਰਕੇ ਦੇ ਦਾਂਗੇ।
IT sector.
ਪੰਜਾਬੀ ਹਾਰਡ ਵਰਕਰ ਨੇ, ਪੰਜਾਬੀ ਬਹੁਤ ਮਿਹਨਤੀ ਨੇ। ਉਹ ਕਹਿੰਦੇ ਲੈਂਗੁਏਜ, ਅਸੀਂ ਕਿਹਾ ਵੀ ਅਸੀਂ ਦੱਸ ਦਾਂਗੇ ਜਾ ਕੇ ਭਾਈ ਜਾਪਾਨੀ ਤੇ ਕੋਰੀਅਨ ਲੈਂਗੁਏਜ ਆ। ਤੁਸੀਂ ਦੇਖਿਆ ਮੁੰਡਾ ਸਰਦਾਰ ਜਿਹੜਾ ਉਹ ਕੋਰੀਅਨ ਦੇ ਵਿੱਚ ਜਿਹੜਾ ਟਰਾਂਸਲੇਟਰ ਬਣਿਆ ਹੋਇਆ ਉੱਥੇ। ਸੋ ਪੰਜਾਬੀ ਜਿਹੜੇ ਕੰਮ ਨੂੰ ਪੈ ਜਾਣ, ਫਿਰ ਉਹ ਤਾਂ ਫਿਰ ਕੰਪਲੀਟ ਕਰਕੇ ਮੁੜਦੇ ਆ।
ਫਿਰ ਤਾਂ ਜਾਪਾਨ ਨੇ ਗਵਰਨਮੈਂਟ ਆਫ ਇੰਡੀਆ ਤੋਂ ਮੰਗਿਆ ਸੀਗਾ ਸਕਿਲਡ ਲੇਬਰ ਬਾਰੇ, ਕਿਉਂਕਿ ਉੱਥੇ ਡਰਾਈ ਪਾਪੂਲੇਸ਼ਨ ਹੋ ਤੇ ਉਹ ਉਹਨਾਂ ਨੇ ਪੰਜਾਬ ਵੱਲ ਭੇਜਤੇ ਸੀ ਤੁਹਾਡੇ ਆਪਣੇ ਪੰਜਾਬ ਸਰਕਾਰ ਕੋਲੇ 2-2.5 ਸਾਲ ਪਹਿਲਾਂ।
ਹਾਂ ਹਾਂ
ਉਹਨਾਂ ਨੇ ਇਹੀ ਪ੍ਰਪੋਜ਼ ਰੱਖੀ ਸੀ ਵੀ ਜਿਹੜੀ ਸਕਿਲਡ ਲੇਬਰ ਚਾਹੀਦੀ ਹੈਗੀ ਆ, ਲੈਂਗੁਏਜ ਚਾਹੀਦੀ।
ਲੈਂਗੁਏਜ ਚਾਹੀਦੀ ਹੈ ਸਭ ਤੋਂ ਪਹਿਲਾਂ ਲੈਂਗੁਏਜ। ਸਕਿੱਲ ਦੀ ਕੋਈ ਪ੍ਰੋਬਲਮ ਨਹੀਂ, ਲੈਂਗੁਏਜ ਬਾਰੇ ਅਸੀਂ ਕਰ ਰਹੇ ਹਾਂ। ਅਸੀਂ ਦੇਖੋ ਇਸ ਵਕਤ ਪ੍ਰੈਫਰਡ ਲੈਂਗੁਏਜ ਜਿਹੜੀ ਹੈ ਸਾਡੇ ਸਟੂਡੈਂਟਸ ਦੀ ਫ੍ਰੈਂਚ ਹੈ ਜਾਂ ਸਪੈਨਿਸ਼ ਹੈ, ਕਿਉਂਕਿ ਕੈਨੇਡਾ ਅਮਰੀਕਾ ਚੱਲਦੀਆਂ ਨੇ। ਅਸੀਂ ਹੁਣ ਥੋੜਾ ਜਿਹਾ ਇੱਧਰਲੀ ਦੁਨੀਆ ਬਾਰੇ ਵੀ ਸੋਚਾਂਗੇ। ਅਸੀਂ ਉਹਨਾਂ ਨੂੰ ਆਪਸ਼ਨ ਦੇਵਾਂਗੇ, ਜੈਪਨੀਜ਼ ਲੈ ਲਓ, ਜਰਮਨ ਲੈਂਗੁਏਜ ਵਾਸਤੇ ਵੀ ਬਹੁਤ ਸਾਰਾ। ਇੰਡੀਆ ਦਾ ਤੇ ਜਾਪਾਨ ਦਾ ਇੱਕ ਐਗਰੀਮੈਂਟ ਹੋਇਆ, 10 ਟ੍ਰਿਲੀਅਨ ਡਾਲਰ ਦਾ ਆਪਸ ਦੇ ਵਿੱਚ ਟ੍ਰੇਡ ਕਰਨਾ 10 ਸਾਲਾਂ 'ਚ। ਉਹਦੇ ਵਿੱਚ ਸਭ ਤੋਂ ਵੱਡਾ ਰੋਲ ਪੰਜਾਬ ਨਿਭਾ ਸਕਦਾ ਜੀ। ਸਾਨੂੰ ਇੰਡੀਅਨ ਐਮਬੈਸਡਰ ਨੇ ਵੀ ਦੱਸਿਆ ਵੀ ਅਸੀਂ ਉਸੇ ਦੇ ਅੰਡਰ ਕਰ ਰਹੇ ਹਾਂ ਵੀ ਅਸੀਂ ਉਹ ਪੂਰਾ ਕਰਨਾ। ਸੋ ਅਸੀਂ ਉਹਨਾਂ ਨੂੰ ਵਰਕ ਫੋਰਸ ਵੀ ਦੇ ਸਕਦੇ ਹਾਂ ਜੇ ਕੋਈ ਜਾਣਾ ਚਾਹੁੰਦੇ ਆ ਜਾਪਾਨ 'ਚ ਜਾਂ ਕੋਰੀਆ ਜਾ ਕੇ ਕੰਮ ਕਰਨਾ ਚਾਹੁੰਦੇ ਆ। ਤੋ ਇਸ ਕਰਕੇ ਸਾਡੇ ਬੱਚੇ ਜਿਹੜੇ ਐਕਸਪਰਟ ਹੋ ਜਾਣਗੇ ਉੱਥੇ, ਉੱਥੇ ਵੀ ਕੰਪਨੀਆਂ ਖੋਲੀ ਬੈਠੇ ਆ ਆਪਣੇ ਲੋਕ 30 30 35 35 ਸਾਲ ਪਹਿਲਾਂ ਜਾ ਕੇ। ਸੋ ਇਸ ਕੰਮ 'ਚ ਤਾਂ ਪੰਜਾਬੀ ਜਿਹੜੇ ਨੇ ਉਹ ਕਦੇ ਵੀ